ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਰਪ੍ਰੀਤ ਸਿੰਘ ਸੋਹੀ, Punjab Poultry Farm Bagrian. ਆਪਾਂ ਕੁਝ ਦਿਨਾਂ ਤੋਂ ਚੂਚੇ ਨੂੰ ਇੱਕ ਦਿਨ ਤੋਂ ਲੈ ਕੇ ਵੱਡਾ ਕਰਨ ਤੱਕ ਜਿਹੜੀ ਉਹਨਾਂ ਦੀ ਬਰੂਡਿੰਗ ਹੁੰਦੀ ਹੈ, ਪਹਿਲੇ ਪੰਦਰਾਂ ਤੋਂ ਵੀਹ ਦਿਨਾਂ ਦੀ ਸੰਭਾਲ, ਉਹਦੇ ਬਾਰੇ ਗੱਲ ਕਰ ਰਹੇ ਹਾਂ। ਤੇ ਅੱਜ ਦਾ ਆਪਣਾ ਜਿਹੜਾ ਟੌਪਿਕ ਆ ਉਹ ਹੈ ਟੈਂਪਰੇਚਰ। ਬਰੂਡਿੰਗ ਦੌਰਾਨ ਜਿਹੜੀ ਆਪਾਂ ਚੂਚੇ ਦੀ ਕੇਅਰ ਕਰਦੇ ਹਾਂ, ਉਹਦੇ 'ਚ ਸਾਰਿਆਂ ਨਾਲੋਂ ਇੰਪੋਰਟੈਂਟ ਚੀਜ਼ ਹੁੰਦੀ ਆ ਟੈਂਪਰੇਚਰ। ਟੈਂਪਰੇਚਰ ਬਣਾ ਕੇ ਰੱਖਣ ਨੂੰ ਹੀ ਬਰੂਡਿੰਗ ਕਹਿੰਦੇ ਆਪਾਂ। ਜਿਵੇਂ ਹੁਣ ਮੌਸਮ ਚੱਲ ਰਿਹਾ ਆ, ਹੁਣ ਦਿਨ 'ਚ ਤਾਂ ਮੌਸਮ ਸਹੀ ਹੁੰਦਾ ਆ, ਪਰ ਰਾਤ ਨੂੰ ਠੰਡ ਹੁੰਦੀ ਆ। ਇਸ ਕਰਕੇ ਰਾਤ ਨੂੰ ਤੇ ਕਈ ਵਾਰੀ ਦਿਨ 'ਚ ਵੀ ਬੱਦਲਵਾਈ ਹੋ ਜਾਂਦੀ ਆ ਜਾਂ ਮੌਸਮ ਖਰਾਬ ਹੋ ਜਾਂਦਾ ਆ, ਤਾਂ ਉਸ ਟਾਈਮ ਵੀ ਚੂਚੇ ਨੂੰ ਠੰਡ ਲੱਗਦੀ ਆ ਤੇ ਉਹ ਇੱਕ ਦੂਜੇ ਦੇ ਵਿੱਚ ਵੜਨਾ ਸ਼ੁਰੂ ਹੋ ਜਾਂਦਾ, ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਇਹ ਸਾਰਿਆਂ ਨਾਲੋਂ ਮਾੜੀ ਚੀਜ਼ ਹੁੰਦੀ ਆ ਚੂਚੇ ਲਈ। ਇਸ ਨਾਲ ਉਹਦੇ 'ਚ ਬਿਮਾਰੀ ਆਉਣ ਦਾ ਖਤਰਾ ਹੁੰਦਾ ਤੇ ਚੂਚਾ ਇੱਕ ਦੂਜੇ ਦੇ ਨੀਚੇ ਦੱਬ ਵੀ ਜਾਂਦਾ ਕਈ ਵਾਰ। ਇਸ ਲਈ ਟੈਂਪਰੇਚਰ ਦੇਣਾ ਜ਼ਰੂਰੀ ਹੁੰਦਾ। ਕਿਸ ਦਿਨ ਕਿੰਨਾ ਟੈਂਪਰੇਚਰ ਹੁੰਦਾ, ਹੁਣ ਆਪਾਂ ਇਸ ਬਾਰੇ ਗੱਲ ਕਰਾਂਗੇ। ਜਦੋਂ ਆਪਾਂ ਪਹਿਲੇ ਦਿਨ ਚੂਚਾ ਛੱਡਦੇ ਹਾਂ, ਚੂਚਾ ਛੱਡਣ ਤੋਂ ਪਹਿਲਾਂ ਹੀ ਉੱਥੇ ਟੈਂਪਰੇਚਰ ਬਣਾ ਲੈਣਾ ਚਾਹੀਦਾ। ਤਕਰੀਬਨ ਚੌਂਤੀ ਪੈਂਤੀ ਡਿਗਰੀ ਟੈਂਪਰੇਚਰ ਤੁਸੀਂ ਪਹਿਲੇ ਦਿਨ, ਦੂਜੇ ਦਿਨ ਤੇ ਤੀਜੇ ਦਿਨ ਰੱਖਣਾ ਆ, ਚੌਂਤੀ ਤੋਂ ਲੈ ਕੇ ਪੈਂਤੀ ਡਿਗਰੀ ਤੱਕ। ਉਸ ਤੋਂ ਬਾਅਦ ਚੌਥੇ ਤੋਂ ਲੈ ਕੇ ਸੱਤਵੇਂ ਦਿਨ ਤੱਕ ਤੁਸੀਂ ਤੇਤੀ ਡਿਗਰੀ ਟੈਂਪਰੇਚਰ ਰੱਖ ਸਕਦੇ ਹੋ, ਉਹ ਇਹਨਾਂ ਲਈ ਕੰਫਰਟੇਬਲ ਹੋਏਗਾ। ਸੈਕਿੰਡ ਵੀਕ, ਦੂਜੇ ਹਫਤੇ ਇਹਨਾਂ ਦਾ ਟੈਂਪਰੇਚਰ ਆ ਜਿਹੜਾ ਉਹ ਇਕੱਤੀ ਡਿਗਰੀ ਆਪਾਂ ਰੱਖ ਸਕਦੇ ਹਾਂ, ਇਕੱਤੀ ਡਿਗਰੀ ਸੈਂਟੀਗ੍ਰੇਡ ਜਾਂ ਸੈਲਸੀਅਸ। ਤੀਜੇ ਹਫਤੇ ਆਪਾਂ ਇਹਨਾਂ ਦਾ ਟੈਂਪਰੇਚਰ ਉਨੱਤੀ ਡਿਗਰੀ ਤੱਕ ਰੱਖ ਸਕਦੇ ਹਾਂ। ਇੱਕੀ ਦਿਨਾਂ ਦੀ ਬਰੂਡਿੰਗ ਤੁਹਾਡੀ ਹੋ ਜਾਏਗੀ। ਉਸ ਤੋਂ ਬਾਅਦ ਇਹਨਾਂ ਦੇ ਖੰਭ ਵੀ ਨਿਕਲ ਆਉਂਦੇ ਨੇ, ਫਿਰ ਇਹਨਾਂ ਨੂੰ ਕੋਈ ਐਡੀ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ। ਫਿਰ ਸਿਰਫ ਪ੍ਰੋਬਲਮ ਉਦੋਂ ਹੁੰਦੀ ਆ ਜੇ ਕੋਈ ਮੌਸਮ ਬਹੁਤ ਜ਼ਿਆਦਾ ਨਜਾਇਜ਼ ਹੀ ਖਰਾਬ ਹੋ ਜਾਵੇ। ਅਦਰਵਾਈਜ਼ ਇੱਕੀ ਦਿਨਾਂ ਤੱਕ ਤੁਸੀਂ ਟੈਂਪਰੇਚਰ ਪ੍ਰੋਪਰ ਮੇਨਟੇਨ ਰੱਖਣਾ ਹੈ। ਟੈਂਪਰੇਚਰ ਕਿਹੜੇ ਦਿਨ ਕਿੰਨਾ ਹੋਣਾ ਚਾਹੀਦਾ ਇਹ ਆਪਾਂ ਨੋਟ ਕਰ ਲਿਆ, ਤੇ ਹੁਣ ਟੈਂਪਰੇਚਰ ਨੂੰ ਆਪਾਂ ਮੈਯਰ ਕਿਵੇਂ ਕਰਨਾ, ਮਿਣਨਾ ਕਿਵੇਂ ਆ? ਸਾਰਿਆਂ ਨਾਲੋਂ ਵਧੀਆ ਤਰੀਕਾ ਹੈ ਟੈਂਪਰੇਚਰ ਮੀਟਰ ਲਾਉਣ ਦਾ। ਡਿਜੀਟਲ ਵੀ ਆਉਂਦੇ ਨੇ ਤੇ ਥਰਮਾਮੀਟਰ ਟਾਈਪ ਵੀ ਆਉਂਦੇ ਨੇ। ਤੁਸੀਂ ਘੰਟਾ ਕੁ ਉੱਥੇ ਲਾ ਕੇ ਰੱਖੋਗੇ ਤਾਂ ਉਹ ਸਹੀ ਟੈਂਪਰੇਚਰ ਦੱਸ ਦੇਗਾ ਕਿ ਬਰੂਡਰ ਦਾ ਟੈਂਪਰੇਚਰ ਕਿੰਨਾ ਹੋ ਚੁੱਕਿਆ। ਦੂਜਾ ਤਰੀਕਾ ਇਹ ਆ, ਜੇ ਤੁਹਾਡੇ ਕੋਲੇ ਟੈਂਪਰੇਚਰ ਮੀਟਰ ਨਹੀਂ ਹੈਗੇ ਤਾਂ ਤੁਸੀਂ ਚੂਚੇ ਦੀਆਂ ਹਰਕਤਾਂ ਤੋਂ ਨੋਟ ਕਰ ਸਕਦੇ ਹੋ। ਜੇ ਉਹ ਇੱਕ ਦੂਜੇ ਦੇ ਵਿੱਚ ਵੜ ਰਿਹਾ, ਇਕੱਠਾ ਹੋ ਰਿਹਾ, ਤਾਂ ਟੈਂਪਰੇਚਰ ਤੁਹਾਡਾ ਘੱਟ ਆ। ਦੂਜਾ, ਜੇ ਉਹ ਕਈ ਵਾਰ ਜਿੱਥੋਂ ਤੁਸੀਂ ਉਹਨੂੰ ਟੈਂਪਰੇਚਰ ਦੇ ਰਹੇ ਹੋ, ਬੱਲਬ ਲਾਏ ਹੋਏ ਨੇ ਜਾਂ ਤੁਸੀਂ ਬਰੂਡਰ ਲਾਇਆ ਹੋਇਆ ਉੱਪਰ ਤੋਂ ਜਾਂ ਭੱਠੀ ਲਾਈ ਹੋਈ ਹੈ, ਉਹ ਭੱਠੀ ਵੱਲ ਨੂੰ ਆ ਰਿਹਾ, ਭੱਠੀ ਦੇ ਆਸ-ਪਾਸ ਇਕੱਠਾ ਹੋ ਰਿਹਾ, ਤਾਂ ਵੀ ਉਹ ਠੰਡ ਮੰਨ ਰਿਹਾ, ਉਹਨੂੰ ਟੈਂਪਰੇਚਰ ਤੁਹਾਨੂੰ ਹੋਰ ਵਧਾ ਕੇ ਦੇਣਾ ਪਏਗਾ। ਕਈ ਵਾਰੀ ਇਸ ਤੋਂ ਉਲਟ ਹੁੰਦਾ, ਉਹ ਬੱਲਬ ਤੋਂ, ਭੱਠੀ ਤੋਂ ਜਾਂ ਜਿਹੜਾ ਤੁਸੀਂ ਬਰੂਡਰ ਵਾਸਤੇ ਟੈਂਪਰੇਚਰ ਦਾ ਸਾਧਨ ਕੋਈ ਲਾਇਆ ਹੋਇਆ ਉਸ ਤੋਂ ਦੂਰ ਭੱਜ ਰਿਹਾ ਹੁੰਦਾ, ਸਾਈਡਾਂ 'ਤੇ ਇਕੱਠਾ ਹੋ ਰਿਹਾ ਜਾ ਕੇ, ਪਰ ਦੂਰ ਜਾ ਰਿਹਾ ਹੈ, ਤਾਂ ਤੁਹਾਡਾ ਟੈਂਪਰੇਚਰ ਬਰੂਡਰ ਦਾ ਜ਼ਿਆਦਾ ਹੈ, ਤੁਸੀਂ ਉਹਨੂੰ ਘੱਟ ਕਰ ਸਕਦੇ ਹੋ।
ਆਪਾਂ ਟੈਂਪਰੇਚਰ ਚੂਚੇ ਨੂੰ ਦੇ ਕਿਵੇਂ ਸਕਦੇ ਹਾਂ? ਆਪਾਂ ਸਾਰਿਆਂ ਨਾਲੋਂ ਵਧੀਆ ਤਰੀਕਾ ਤਾਂ ਹੈ ਭੱਠੀ ਲਾ ਸਕਦੇ ਹਾਂ, ਉਹ 'ਚ ਲੱਕੜ ਦਾ ਬਰਾਦਾ ਪੈਂਦਾ ਆ। ਆਪਾਂ ਕਿਸੇ ਹੋਰ ਵੀਡੀਓ 'ਚ ਤੁਹਾਨੂੰ ਉਹ ਚਲਾ ਕੇ ਵੀ ਦਿਖਾਵਾਂਗੇ। ਦੂਜੀ ਚੀਜ਼ ਆਪਾਂ ਬਰੂਡਰ ਲਾ ਸਕਦੇ ਹਾਂ। ਇਲੈਕਟ੍ਰਿਕ ਬਰੂਡਰ ਆਉਂਦੇ ਨੇ, ਉਹਦੇ ਵਿੱਚ ਹੀਟਰ ਲੱਗਿਆ ਹੁੰਦਾ, ਉੱਪਰ ਉਹਦੇ ਛਤਰੀ ਟਾਈਪ ਐਲੂਮੀਨੀਅਮ ਦਾ ਬਣਿਆ ਹੁੰਦਾ ਹੈ, ਉਹਦੇ ਨਾਲ ਟੈਂਪਰੇਚਰ ਨੀਚੇ ਰਹਿੰਦਾ ਹੈ। ਜੇ ਤੁਸੀਂ ਛੋਟੇ ਲੈਵਲ 'ਤੇ ਕੰਮ ਕਰ ਰਹੇ ਹੋ ਤਾਂ ਤੁਸੀਂ ਜਿਹੜੇ ਚਿੱਟੇ ਬਲਬ ਹੁੰਦੇ ਨੇ ਸੌ ਵਾਟ ਦਾ ਜਾਂ ਦੋ ਸੌ ਵਾਟ ਦਾ, ਉਹ ਵੀ ਤੁਸੀਂ ਲਾ ਸਕਦੇ ਹੋ। ਉਹਨੂੰ ਤਕਰੀਬਨ ਜ਼ਮੀਨ ਤੋਂ ਇੱਕ ਤੋਂ ਡੇਢ ਫੁੱਟ ਉੱਚਾ ਆਪਾਂ ਲਾ ਕੇ ਇਹਨਾਂ ਨੂੰ ਟੈਂਪਰੇਚਰ ਦੇ ਸਕਦੇ ਹਾਂ। ਇਸ ਤੋਂ ਬਿਨਾਂ ਇੱਕ ਗੈਸ ਵਾਲਾ ਬਰੂਡਰ ਵੀ ਆਉਂਦਾ ਆ। ਜੇ ਤੁਹਾਡੇ ਕੋਲੇ ਬਿਜਲੀ ਦਾ ਕਨੈਕਸ਼ਨ ਨਹੀਂ ਹੈਗਾ ਤਾਂ ਤੁਸੀਂ ਐਲ ਪੀ ਜੀ ਨਾਲ ਚੱਲਣ ਵਾਲਾ ਬਰੂਡਰ ਲੈ ਸਕਦੇ ਹੋ। ਉਹ ਵੀ ਉਸੇ ਤਰ੍ਹਾਂ ਹੀ ਬਣਿਆ ਹੁੰਦਾ, ਥਾਲ ਟਾਈਪ, ਉੱਪਰ ਤੋਂ ਐਲੂਮੀਨੀਅਮ ਦਾ ਅਤੇ ਉਹਦੇ ਨੀਚੇ ਗੈਸ ਨਾਲ ਚੱਲਣ ਵਾਲਾ ਬਰਨਰ ਲੱਗਿਆ ਹੁੰਦਾ ਆ। ਉਹਦੇ ਨਾਲ ਵੀ ਤੁਸੀਂ ਆਪਣੇ ਜਿਹੜਾ ਬਰੂਡਰ ਆ ਉਹਦਾ ਟੈਂਪਰੇਚਰ ਸਹੀ ਕਰ ਸਕਦੇ ਹੋ। ਦੋਸਤੋ, ਟੈਂਪਰੇਚਰ ਬਹੁਤ ਇੰਪੋਰਟੈਂਟ ਆ, ਇਸ 'ਤੇ ਸਾਰਿਆਂ ਨਾਲੋਂ ਜ਼ਿਆਦਾ ਕੇਅਰ ਕਰਨੀ ਚਾਹੀਦੀ ਹੈ। ਜਿੰਨਾ ਟੈਂਪਰੇਚਰ ਤੁਹਾਨੂੰ ਦੱਸਿਆ ਓਨਾ ਤੁਸੀਂ ਬਣਾ ਕੇ ਰੱਖੋਗੇ ਤਾਂ ਜਿਹੜਾ ਤੁਸੀਂ ਚੂਚਾ ਪਾਲ ਰਹੇ ਹੋ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇ ਉਹਨੂੰ ਠੰਡ ਲੱਗੇਗੀ ਜਾਂ ਤੁਸੀਂ ਓਵਰ ਟੈਂਪਰੇਚਰ ਦਓਗੇ ਤਾਂ ਉਹਦੇ ਨਾਲ ਪ੍ਰੋਬਲਮਾਂ ਚੂਚੇ ਨੂੰ ਆਉਣਗੀਆਂ। ਜੇ ਤੁਸੀਂ ਇਸ ਸੰਬੰਧੀ ਕੋਈ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਫਾਰਮ ਦਾ ਵਿਜ਼ਿਟ ਕਰ ਸਕਦੇ ਹੋ। ਮੋਬਾਈਲ ਨੰਬਰ ਨਾਲ ਚੱਲ ਰਿਹਾ, ਤੁਸੀਂ ਕਾਲ ਕਰਕੇ ਕਿਸੇ ਵੀ ਟਾਈਮ ਆ ਸਕਦੇ ਹੋ। ਜੇ ਉਸ ਤੋਂ ਵੀ ਜ਼ਿਆਦਾ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਟ੍ਰੇਨਿੰਗ ਲੈਣਾ ਚਾਹੁੰਦੇ ਹੋ ਪ੍ਰੈਕਟੀਕਲੀ, ਤਾਂ ਹਰ ਮੰਥ ਸਾਡੇ ਪਟਿਆਲਾ ਦੇਵੀਗੜ੍ਹ ਰੋਡ ਦੇ ਉੱਤੇ ਪੰਜੇਟਾ ਪੈਲੇਸ 'ਚ ਪ੍ਰੈਕਟੀਕਲ ਟ੍ਰੇਨਿੰਗ ਹੁੰਦੀ ਆ। ਤੁਸੀਂ ਉਸ 'ਚ ਆਪਣੀ ਸੀਟ ਬੁੱਕ ਕਰਾ ਸਕਦੇ ਹੋ। ਉਹ 'ਚ ਤਕਰੀਬਨ ਸੱਠ ਸੀਟਾਂ ਹੁੰਦੀਆਂ ਨੇ। ਤੁਸੀਂ ਕਿਸੇ ਵੀ ਟਾਈਮ ਕਾਲ ਕਰਕੇ ਉਹਦੀ ਸੀਟ ਆਪਣੀ ਬੁੱਕ ਕਰਵਾ ਸਕਦੇ ਹੋ। ਅਤੇ ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।